ਓ ਮਿਸਰ ਦੇ ਹੁਸਨ ਨੂੰ ਮਾਤ ਪਾਉਂਦੀ ਆ, 60 ਮੀਲੋਂ ਮੇਰੇ ਵੱਲ ਭੱਜੀ ਆਉਂਦੀ ਆ। ਲਾਹੌਰ ਸ਼ਹਿਰ ਖਿਆਲਾਂ ਵਿੱਚ ਖੋਇਆ ਫਿਰਦਾ, ਮੂਨ ਵੀ ਦੀਵਾਨਾ ਉਹਦਾ ਹੋਇਆ ਫਿਰਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sarb Singh, ਪੰਜਾਬੀ ਸਿੰਗਰ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ, ਫਿਲਮ ਆ ਰਹੀ ਹੈ ਇੱਕ ਬਹੁਤ ਹੀ ਵਧੀਆ, jammu 86 Gangwar, ਜਿਹਦੀ ਸਟਾਰ ਕਾਸਟਿੰਗ ਹੈ, ਅਸੀਂ ਸਾਰੇ ਜਾਣੂ ਹਾਂ ਉਹਨਾਂ ਤੋਂ। ਲੈਜੈਂਡਰੀ ਆਰਟਿਸਟ ਨੇ ਬਾਲੀਵੁੱਡ ਦੇ ਜੰਨੇ ਮੰਨੇ ਆਰਟਿਸਟ ਸ਼ਕਤੀ ਕਪੂਰ ਸਾਹਿਬ, ਸੋ ਸ਼ਹਿਬਾਜ਼ ਖਾਨ, ਇਸ਼ਾਨ ਖਾਨ ਜੀ। ਸੋ ਇਸ ਦੇ ਪ੍ਰੋਡਿਊਸਰ ਨੇ ਪਰਸ਼ੋਤਮ ਗੁਪਤਾ ਜੀ। ਸੋ ਰਾਈਟਰ ਤੇ ਡਾਇਰੈਕਟਰ ਨੇ ਸਾਡੇ ਬਹੁਤ ਹੀ ਅਜ਼ੀਜ਼, ਬਹੁਤ ਹੀ ਦਿਲ ਦੇ ਨੇੜੇ, ਬਹੁਤ ਹੀ ਪਿਆਰੇ ਰਜੇਸ਼ ਰਾਜਾ ਜੀ। ਸੋ ਇਸ ਦੇ ਮੀਡੀਆ ਪਾਰਟਨਰ ਨੇ ਇੱਕ ਤਾਰਾ ਬੋਲੇ ਗੁਰਮਿੰਦਰ ਜੀ, ਸਾਡੇ ਬਹੁਤ ਹੀ ਅਜੀਜ਼ ਨੇ ਉਹ ਵੀ। ਸੋ ਸਾਰੀ ਟੀਮ ਨੂੰ, jammu 86 Gangwar ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਸੋ ਇਹ ਫਿਲਮ ਪੰਜਾਬ ਦੇ ਵਿੱਚ ਜਿੰਨੇ ਵੀ PVR cinemas ਨੇ, ਸਾਰਿਆਂ ਦੇ ਵਿੱਚ ਲੱਗਣ ਜਾ ਰਹੀ ਆ। ਸੋ ਮੇਰੀ ਉਮੀਦ ਆ, ਮੇਰੀ ਅਰਦਾਸ ਆ ਰੱਬ ਨੂੰ ਕਿ ਇਹ ਫਿਲਮ ਸੁਪਰ ਡੁਪਰ ਹਿੱਟ ਹੋਵੇ। Thank you so much.